ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਕੀ ਹੈ?
ਹਾਂਜੀ, ਬੋਲੋ।
ਆਵਾਜ਼ ਮਾਰੋ ਉਹਨਾਂ ਨੂੰ।
ਉਧਰ ਵੇਖੋ ਤਾਜਵੀਰ ਨੇ ਕਿੱਥੋਂ
ਆ ਆਂਟੀਆਂ ਨੂੰ ਆਵਾਜ਼ ਮਾਰਦਾ ਅੱਜ।
ਕਿੱਥੇ ਜਾਂਦੀਆਂ?
ਆਂਟੀ,
ਉਹ ਜਾਂਦੇ,
ਆਂਟੀ, ਆਂਟੀ।
ਨਾ ਨਾ, ਦਾਦੀ ਮੰਮਾ ਬੁਲਾਉਣਾ ਪੁੱਤ।
ਹੁਣ ਵੇਖ ਆਵਾਜ਼ਾਂ ਮਾਰਦੇ।
ਉਹਨਾਂ ਨੂੰ ਸਮਝ ਹੀ ਨਹੀਂ ਲੱਗਣੀ। ਜੋਤ, ਆਵਾਜ਼ ਮਾਰ ਲਾ ਜੋਤ, ਉਹ ਉਧਰ ਦੀ ਜਾ ਕੇ।
ਲੰਘ ਗਈਆਂ ਉਹ ਗੱਲੀ।
ਨਹੀਂ ਆ ਜਾਣਗੀਆਂ, ਮੁੜੇ ਆਉਣਾ ਉਹਨਾਂ ਨੇ। ਉਹ ਆਂਟੀਆਂ ਦੋ ਲੰਘ ਗਈਆਂ। ਭੱਜ ਕੇ ਜਾਓ, ਭੱਜ ਕੇ, ਲੰਘ ਚੱਲੀਆਂ, ਲੰਘ ਚੱਲੀਆਂ।
ਉਹਨਾਂ ਨੂੰ ਸੁਣਦਾ ਹੀ ਨਹੀਂ।
ਨਹੀਂ, ਉਹ ਆਪਦੀਆਂ ਗੱਲੀ ਲੱਗੀਆਂ ਜਾਂਦੀਆਂ, ਉਹ ਆਪਦੀਆਂ ਗੱਲੀ ਲੱਗੀਆਂ।
ਹਾਂ, ਨਹੀਂ ਨਹੀਂ,
ਹਾਏ, ਕਿੰਨਾ ਜਮਾ ਹੀ ਨਹੀਂ ਸੁਣਦਾ ਉਹਨਾਂ ਨੂੰ, ਇੰਨੀਆਂ ਆਵਾਜ਼ਾਂ ਮਾਰੀ ਜਾਂਦੀਆਂ।
ਜੋਤ ਨਾਲ ਹੀ ਤੁਰ ਜਾਣਾ ਲੱਗਦਾ।
ਝਾਕ ਕੇ ਫੇਰ ਪਰਾਂ ਨੂੰ ਮੂੰਹ ਕਰ ਲਿਆ। ਜੋਤ ਵਿੱਚ ਦੀ ਲੰਘ ਗਈ। ਆ ਜੋਤ ਵਿੱਚ ਦੀ ਲੰਘ ਗਈ।
ਉਹ ਵੀ ਆਖੀਦਾ ਸਿਰ ਖੱਟਦੇ ਤੁਸੀਂ।
ਹਾਏ, ਕਿੰਨਾ ਜਮਾ ਨਹੀਂ ਧਿਆਨ ਦੇ ਰਹੀਆਂ, ਜੋਤ ਮਗਰ ਮਗਰ ਤੁਰੀ ਜਾਂਦੀ ਉਹਨਾਂ ਦੇ।
ਹਾਂ,
ਹਾਂ, ਹੁਣ ਜਾ ਕੇ ਝਾਕੀਆਂ, ਕਿੱਡਾ ਕਿੰਨੀਆਂ ਆਪਣੇ ਆਪ 'ਚ ਮਸਤ ਹੋਈਆਂ ਜਾਂਦੀਆਂ। ਸਾਰਾ ਟੱਬਰ ਉਹਨਾਂ ਨੂੰ ਸੱਦਣ ਚੱਲ ਗਿਆ। ਸਾਰਾ ਟੱਬਰ ਸੱਦਣ ਗਿਆ, ਸਾਰਾ ਟੱਬਰ ਸੱਦਣ ਚੱਲ ਗਿਆ ਉਹਨਾਂ ਨੂੰ।
ਹਮ
ਬੱਦਲ ਬਹੁਤ ਹੋਇਆ।
ਹਮ ਕਿੱਧਰ ਚਲੇ ਗਏ?
ਓ ਮੈਂ ਕਿਹਾ ਸਾਰਾ ਟੱਬਰ ਸੱਦਣ ਗਿਆ, ਮੈਂ ਕਿਹਾ ਸਾਰੇ ਜਾਣੇ ਸੱਦਣ ਗਏ ਆ।
ਹਾਂਜੀ, ਅੱਛਾ ਅੱਛਾ, ਉਹ ਚਲੇ ਗਏ ਮੈਨੂੰ
ਆਂਟੀਆਂ ਇੰਨਾ ਇੰਨਾ ਹੀ ਆਵੇ ਖੜੇ, ਇੰਨੀਆਂ ਮਸਤ ਹੋਈਆਂ ਆਂਟੀ, ਉਹਨਾਂ ਨੂੰ ਸੁਣਦਾ ਹੀ ਨਹੀਂ।
ਆਵਾਜ਼ ਦਾ ਨਹੀਂ ਪਤਾ ਲੱਗਿਆ।
ਜੋਤ ਉੱਥੇ ਪਿੱਛੇ ਚੱਲ ਗਈ।
ਅਸੀਂ Park ਚ ਆਏ ਸੀ ਨਾ, ਉੱਥੇ ਆ ਗਏ ਸੀ ਵਿੱਚ ਅਸੀਂ ਸਾਰੇ ਜਣੇ।
ਵਿਰਾਜ ਹੂਟੇ ਲੈ ਰਿਹਾ। ਉੱਥੇ ਚੱਲ ਗਈਆਂ, ਨਹੀਂ ਆਈਆਂ।
ਕਹਿੰਦੇ ਹੋਣੇ ਨਾ ਹਨੇਰਾ ਹੋ ਗਿਆ ਨਾ।
ਹਨੇਰਾ ਹੋ ਗਿਆ। ਹਾਂ, ਹਨੇਰਾ ਹੋ ਗਿਆ ਨਾ, ਤਾਂ ਕਹਿੰਦੀਆਂ ਹੋਣੀਆਂ। ਸੱਤ ਵੱਜ ਗਏ ਤਕਰੀਬਨ। ਕੀ ਕਹਿੰਦੀਆਂ ਆਂਟੀਆਂ? ਕਿ ਤਿੰਨ ਨਹੀਂ, ਉਹਨਾਂ ਨੂੰ ਕਿਹਾ ਅਸੀਂ ਤਿੰਨ ਜਾਣੇ ਤੁਹਾਨੂੰ ਲੈਣ ਆਏ, ਮਾਨ ਰੱਖ ਲੈਂਦੇ।
ਕਹਿੰਦੇ ਕੱਲ ਆਵਾਂਗੇ ਟਾਈਮ ਨਾਲ।
ਹਾਂ,
ਉਹ ਕੱਲ ਦੀ ਕੱਲ ਸਹੀ ਸੀ।
ਆਹੋ, ਕਿ ਤਿੰਨ ਜਾਣੇ ਅਸੀਂ ਤੁਹਾਨੂੰ ਸੱਦਣ ਆਏ, ਮਾਨ ਹੀ ਰੱਖ ਲੈਂਦੀਆਂ, ਆ ਜਾਂਦੀਆਂ।
ਸਹੀ ਗੱਲ ਆ।
ਇੰਨਾ ਟੱਪ ਟੱਪ ਕੇ, ਕੰਧਾਂ ਟੱਪ ਕੇ ਲੈਣ ਗਏ।
ਇੰਨੀ ਜ਼ੋਰ ਦੀ ਨਹੀਂ ਦੇਈਦੇ। ਇਹ ਵੀ ਇੱਕ ਸਾਈਡ ਨੂੰ ਤਾਜਵੀਰ ਵਾਜੂਗੀ ਪੁੱਤੂ।
ਲੈ ਵਿਰਾਜ ਨੂੰ ਤਾਂ ਵਾਧੂ ਜਾਣੇ ਹੂਟੇ ਦੇਣ ਵਾਲੇ।
ਆਜੋ ਤਾਜਵੀਰ, ਤੁਹਾਨੂੰ ਮੈਂ ਇਹਦੇ ਤੇ ਦਵਾਂ।
ਨਹੀਂ ਛੋਟੇ ਹੋਣਾ ਲਊਗਾ।
ਹੁਣ ਤੁਸੀਂ ਛੋਟੇ ਹੀ ਆ। ਇਹਨੇ ਫਸ ਜਾਣਾ ਵੇ। ਵੱਡਾ ਹੋ ਗਿਆ ਕਹਿੰਦਾ ਮੈਂ।
ਵੱਡਾ ਹੋ ਗਿਆ ਮੈਂ, ਛੋਟੇ ਹੁੰਦਿਆਂ ਲਊਂਗਾ।
ਤਾਜਵੀਰ, ਤੁਸੀਂ ਛੋਟੇ, ਇੱਥੇ ਆ ਜਾਓ।
ਇਉਂ ਨਹੀਂ ਕਹਿੰਦਾ ਵੀ ਜਦੋਂ ਮੈਂ ਛੋਟਾ ਸੀ ਉਦੋਂ ਲੈਂਦਾ ਸੀ, ਕਹਿੰਦਾ ਜਦ ਛੋਟੇ ਹੁੰਦਿਆਂ ਲਊਂਗਾ।
ਲਿਆਓ, ਮੈਂ ਤੁਹਾਨੂੰ ਬਿਠਾ ਕੇ ਦੇਖਾਂ। ਤੁਸੀਂ ਭਤੀਜਾ ਤੇ ਚਾਚਾ ਲਓ ਝੂਟੇ, ਆ ਜਾਓ। ਦਾਦੀ ਨੂੰ ਕਹੂਗਾ ਹੁਣ ਤੁਸੀਂ ਛੋਟੇ ਹੋ ਜਾਣਾ।
ਖੁਸ਼ ਹੋ ਗਿਆ ਵੀ।
ਚੱਲ ਮੈਂ ਅਮਰਤ ਨੂੰ ਬਿਠਾ ਲੈਣੀ ਆ।
ਆਹੋ ਆਹੋ, ਦੱਸਦੇ ਹੁੰਦੇ ਆ
ਅਮਰਤ, ਆ ਜਾਓ ਇੱਥੇ।
ਬੱਚੇ ਬੱਚਿਆਂ ਨਾਲ ਖੁਸ਼ ਆ ਹਨਾ। ਉਹਨਾਂ ਨੂੰ ਕਹਿਣਾ ਸੀ ਤੁਸੀਂ ਕੀ ਕਰਨਾ ਜਾ ਕੇ ਘਰੇ ਹਲੇ
ਤੁਹਾਨੂੰ ਵੀ ਪਾਉਣਾ, ਉਰੇ ਆਓ। ਮੈਂ ਫਿਰ ਕੱਲ ਵੀ ਰਾਜ ਨੂੰ ਨਹੀਂ ਲੈ ਕੇ ਆਉਣਾ।
ਹੈਂ। ਲੈ ਦੱਸ, ਇੱਥੇ ਕਿਹੜਾ ਕੋਈ ਡਰ ਆ, ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਚਲੇ ਜਾਓ।
ਆ ਜਾਓ ਫਿਰ ਮੇਰੇ ਨਾਲ। ਹਾਏ,
ਹਾਂ, ਬਹੁਤ ਦਿਨਾਂ ਬਾਅਦ ਅੱਜ ਇਕੱਠੇ ਹੋਏ ਆ ਦੋਵੇਂ ਇੱਕੋ ਜਿਹੇ ਮੋਟੂ ਵੇਖਦੇ ਆ।
ਦੋਵੇਂ ਇੱਕੋ ਜਿਹੇ।
ਵਾਹ ਵਾਹ ਹੀ ਵਾਹ ਵਾਹ ਹੀ, ਪਤਾ ਲੱਗ ਜੂ ਭਰਜਾਈ ਤਕੜੀ ਕਿ ਦਿਓਰ। ਹਾਏ ਨਾ ਵਿੱਚ ਫਸਾ ਨਾ ਦਿਓ ਬੱਚੇ ਨੂੰ।
ਇਹ ਬੈਠ ਹੀ ਨਹੀਂ ਰਿਹਾ। ਬਹਿ ਜਾ।
ਨਹੀਂ ਜਸਪ੍ਰੀਤ, ਉਹ ਵੱਡਾ ਏ, ਉਹ ਚ ਕਿੱਥੇ ਬਹਿ ਜਾਊਗਾ।
ਉਹਨੇ ਬਹਿਣਾ ਵੀ ਨਹੀਂ।
ਨਹੀਂ ਬਈ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ, ਬੇਇੱਜ਼ਤੀ ਕਰਾ ਕੇ ਬਹਿ ਗਿਆ ਆਪਦੀ। ਉਹ ਛੱਜ ਜੇ ਚ ਤਾਂ ਮੰਨਿਆ।
ਓਏ,
ਹੌਲੀ ਪੁੱਤ ਹੌਲੀ, ਡਰ ਜੂਗਾ ਸੋਹਣੇ।
ਉਹ ਛੋਟਾ ਹੈ ਨਹੀਂ, ਬਸ ਇੰਨੇ ਕੁ ਠੀਕ ਆ ਹੋਣਾ। ਆ ਇੱਧਰ ਵੇਖੀ ਤਾਜਵੀਰ, ਮੈਂ ਤਾਂ ਬਹਿ ਸਕਦੀ ਆ।
ਬੱਚੇ ਬੱਚਿਆਂ ਨਾਲ ਖੁਸ਼ ਆ। ਲੈ ਨਾ ਜਸਪ੍ਰੀਤ, ਬੱਚਿਆਂ ਵਾਲੀ ਆ।
ਆ ਵੇਖੋ, ਮੈਂ ਤਾਂ ਤਾਜਵੀਰ ਬਹਿ ਗਈ ਆ।
ਮੈਂ ਟਰਾਈ ਕਰਦੀ ਆ, ਮੈਂ ਕਰਦੀ ਆ ਟਰਾਈ।
ਛੱਡਣ ਲੱਗੀ, ਛੱਡਣ ਲੱਗੀ, ਛੱਡ ਦੇ।
ਬਹੁਤ ਗਰਮੀ ਹੋ ਗਈ ਸਾਡੇ ਵੀ ਇੱਥੇ। ਅੱਗੇ ਸਾਡੇ ਅਠੱਤੀ ਡਿਗਰੀ ਤੋਂ ਵੱਧ ਨਹੀਂ ਸੀ ਟੈਂਪਰੇਚਰ ਹੁੰਦਾ, ਹੱਦ ਉਨੱਤੀ ਬਸ, ਤੇ ਹੁਣ ਤੇ ਚਾਲੀ ਇਕਤਾਲੀ ਤੱਕ ਪਹੁੰਚਣ ਲੱਗ ਗਿਆ। ਬਹੁਤ ਜ਼ਿਆਦਾ ਗਰਮੀ ਹੋ ਗਈ ਆ।
ਕੱਲ ਨੂੰ ਅਸੀਂ ਲੈ ਕੇ ਨਹੀਂ ਆਉਣਾ ਵੀ ਰਾਜ ਨੂੰ।
ਮੈਨੂੰ ਵੀ ਦੋ।
ਜਦੋਂ ਮੇਰਾ ਜ਼ੋਰ ਲੱਗ ਗਿਆ ਉਦੋਂ ਤਾਂ ਬੈਠਾ ਨਹੀਂ।
ਹੁਣ ਅਮਰਤ ਬਹਿ ਗਈ ਵਿੱਚ।
ਲੈ ਹੁਣ ਆਂਦਾ ਮੈਨੂੰ ਵੀ ਦੋ।
ਓ ਉਹ ਚਸ਼ਮਾ ਡਿੱਗ ਗਿਆ ਥੱਲੇ, ਥੱਲੇ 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 ਦੇਖ।
ਤਾਜਵੀਰ, ਅਮਰਤ ਦਾ ਚਸ਼ਮਾ।
ਹਾਂ ਹਾਏ ਕਿੱਦਾਂ ਚਲਾ ਜੋਤ, ਫੜੋ ਪੈਰ ਨਾ ਧਰ ਦਵੇ ਉੱਪਰ ਐਨਕ ਦੇ।
ਹਾਏ, ਕਿੱਡੀ ਵੇਖੀ।
ਚਲਾ ਕੇ ਮਾਰੀ ਥੱਲੇ ਲਾ ਕੇ।
ਜਦੋਂ ਮੈਂ ਪਾਉਂਦੀ ਸੀ ਉਦੋਂ ਬੈਠਾ ਨਹੀਂ ਹੋਣਾ ਦਾ ਮੈਨੂੰ ਪਾਓ।
ਵੇਖਦੇ ਆ ਕਿਹਦੇ ਚ ਹਾਂ ਕਿਹਦੇ ਚ ਜ਼ਿਆਦਾ ਜ਼ੋਰ ਆ।
ਚੱਲ ਗਿਆ
ਮਜ਼ਾ ਆਉਂਦਾ ਪਰ ਇਹਦੇ ਵਿੱਚ ਬਸ ਜਿਵੇਂ ਕੋਨੇ ਚ, ਵੱਡੇ ਕੋਨੇ ਚ ਬੈਠੇ।
ਬਾਵਾ।
ਤਾਜਵੀਰ ਨੂੰ ਨਾ ਰੋਜ਼ ਆਪਾਂ ਝੂਠ ਮਾਰ ਦਈਦਾ ਵੀ ਭਕਾ ਦਈਦਾ ਵੀ ਵਿਰਾਜ ਇੰਡੀਆ ਗਿਆ, ਤੇ ਅੱਜ ਇਹਨੂੰ ਅਸੀਂ ਦੱਸਿਆ ਕਿ ਵਿਰਾਜ ਅੱਜ ਹੀ ਆਇਆ ਇੰਡੀਆ ਤੋਂ।
ਕਿਆ
ਕਹਿੰਦਾ ਕਿ ਰੋਜ਼ ਕਿਉਂ ਭੇਜ ਦਿੰਦੇ ਆ, ਤੇ ਇਹ ਫਿਰ ਪੜ੍ਹਨ ਨਹੀਂ ਜਾਂਦਾ, ਟਿਊਸ਼ਨ ਨਹੀਂ ਜਾਂਦਾ ਤਾਜਵੀਰ, ਜੇ ਇਹਨੂੰ ਦੱਸ ਦਈਏ ਵੀ ਵਿਰਾਜ ਇੱਥੇ ਆ। ਹੁਣ ਅਸੀਂ ਇਹ ਇਹਨੂੰ ਬਹਾਨਾ ਲਾਉਂਦੇ ਹਾਂ ਹਰ ਰੋਜ਼ ਕਿ ਵਿਰਾਜ ਇੱਥੇ ਨੀਗਾ, ਇੰਡੀਆ ਗਿਆ ਹੋਇਆ ਉਹਦੇ ਮਾਮੇ ਦਾ ਵਿਆਹ, ਇਸ ਕਰਕੇ। ਤੇ ਅੱਜ ਖੁਸ਼ ਹੋ ਗਿਆ, ਪਤਾ ਲੱਗ ਗਿਆ, ਤੇ ਘਰੇ ਘਰਦਿਆਂ ਨੂੰ ਭਜਾ ਲਿਆਇਆ ਆਪਦੀ ਦਾਦੀ ਮੰਮਾ ਨੂੰ ਵੀ ਵਿਰਾਜ ਇੰਡੀਆ ਤੋਂ ਆ ਗਿਆ।
ਜਿਵੇਂ ਸਟੈਚੂ ਬਣਾਇਆ ਹੁੰਦਾ ਏ।
ਤੇ ਰੋਜ਼ ਇਹਦੇ ਨਾਲ ਇਹ ਚੀਟਿੰਗ ਹੁੰਦੀ ਆ ਤਾਜਵੀਰ ਦੇ ਨਾਲ। ਢਿੱਲੀ ਜੂੜੀ ਨਾ ਬਈ ਨਾ ਆ, ਜੂੜੀ ਨੂੰ ਨਹੀਂ ਹੱਥ ਲਾਉਣਾ ਹੈਨਾ,
ਬਸ ਉੱਤਰ ਜਾਓ ਹੁਣ ਤੁਸੀਂ,
ਵਿੱਚ ਫਸ ਗਿਆ ਤਾਂ ਨਿਕਲਿਆ ਨਹੀਂ ਜਾਣਾ ਹੁਣ।
ਮੇਰੇ ਤੋਂ ਤੇ ਕੱਲੀ ਤੋਂ ਕੱਢਿਆ ਵੀ ਨਹੀਂ ਜਾਣਾ।
ਹਾਂਜੀ, ਭੂਈ ਕੱਢੂਗੀ, ਭੂਈ ਕੱਢੂ ਵਿੱਚੋਂ। ਹਨੇਰਾ ਕਿੰਨਾ ਹੋ ਗਿਆ
ਮੈਂ ਕੱਢੂਗਾ।
ਚਲੋ
ਵੈਸੇ, ਦਿਨਾਂ ਦਾ ਬਹੁਤ ਫਰਕ ਆ। ਹਾਏ ਉਧਰ ਵੇਖੋ, ਉਧਰ ਆ ਬਹੁਤ ਜ਼ਿਆਦੇ ਬੱਚੇ ਤੇਜ਼ ਚਲਾਉਂਦੇ ਆ, ਡਰਦੇ ਜਮਾਂ ਨਹੀਂ, ਡਰ ਲੱਗਦਾ ਆਪ ਨੂੰ, ਡਰ ਲੱਗਦਾ ਸਗੋਂ।
ਜੇ ਡਿੱਗ ਗਈ ਤੇ ਸਾਰੇ ਦੰਦ ਬਾਹਰ ਆ ਜਾਣੇ।
ਆਂਟੀ ਅਜੇ ਫੋਨ ਤੇ ਗੱਲ ਕਰਦੇ ਪਏ।
ਉਹ ਕੀ ਕਹਿੰਦੀਆਂ, ਕਾਹਤੋਂ ਹੀ ਆਈਆਂ?
ਫੁੱਲਾਂ ਦੀ ਮਹਿਕ ਲੈਣ ਆਏ ਆ ਭੂਆ ਭਤੀਜਾ।
ਉਹ ਛੱਡ ਗਈ ਤਾਂ ਚੱਲ ਬਹਿ ਜਾ।
ਵਿੱਚ ਵੜ ਗਈ।
ਵਿਰਾਜ,
ਪਿੱਛੇ ਹੋਇਓ, ਪਿੱਛੇ ਹੋਇਓ।
ਓਏ ਹੋਏ ਹੋਏ ਹੋਏ, ਫਸਾ ਫਸੂ ਕੇ ਬਹਾਈ ਦਿੱਤੇ ਵਿੱਚ।
ਇਹ
ਕਿੱਡਾ ਚਾਅ ਚੜਿਆ ਇਹਨਾਂ ਨੂੰ ਹਨਾ, ਇਕੱਠਿਆਂ ਨੂੰ ਸਾਰਿਆਂ ਨੂੰ।
ਮੇਰੇ ਅੱਜ ਦਾ ਤੇ ਮਜ਼ਾ ਹੀ ਆ, ਉਸੇ ਬੰਨੇ ਹੱਪਾ ਲੈ ਲੈਂਦੇ।
ਭਾਬੀ ਵੀ ਹੋਰ ਥੋੜੀ ਪਤਲੀ ਹੋ ਜੂਗੀ, ਜ਼ੋਰ ਜ਼ੋਰ ਨਾਲ ਹੂਟੇ ਦੇ ਦਿਓਰ ਨੂੰ ਨਾਲੇ ਨਨਾਣ ਨੂੰ।
ਮੈਂ ਭਾਵੇਂ ਪਤਲੀ ਹੋਵਾਂ ਨਾ।
ਬਾਬਾ ਬਣੀ ਐਕਸਰਸਾਈਜ਼।
ਹੂੰ।
ਬਾਬਾ ਬਣੀ। ਗੁੱਗੂ ਲੈ ਲੈ।
ਕਿੱਥੇ ਹੋ?
ਸਹੀ ਕਰ ਦੋ।
ਬਹੁਤ ਜ਼ਿਆਦਾ ਸੋਹਣੀ ਹਵਾ ਆਉਂਦੀ ਹੈ ਠੰਡੀ ਠੰਡੀ। ਪਾਰਕ ਦੇ ਵਿੱਚ ਫਿਰਦੇ ਆ। ਸ਼ਾਮ ਦਾ ਟਾਈਮ ਸੱਤ ਸਵਾ ਸੱਤ ਹੋ ਗਏ, ਬਹੁਤ ਦਿਨਾਂ ਦਾ ਫਰਕ ਪੈ ਗਿਆ।
ਇੰਡੀਆ ਜਾ ਕੇ ਲੰਬੇ ਹੋ ਗਏ ਵਾ।
ਨਹੀਂ ਤੇ ਹੋਰ ਵੀ ਵਾੜ ਲਓ ਵਿੱਚ ਤੁਸੀਂ, ਤੁਸੀਂ ਹੋਰ ਵੀ ਆਪਾਂ ਬਲੌਗ 'ਚ ਪਾ ਦੇਣਾ ਇਹ।
ਕਿਵੇਂ?
ਪਾ ਦੋ।
ਹਾਂ
ਉਹ ਕਹਿੰਦੇ ਓ ਮਾਈ ਗੋਡ,
ਕੁੜੀ ਕਹਿੰਦੀ ਹਾਂ ਸਾਰਾ ਟੱਬਰ।
ਤੁਸੀਂ ਬਹੁਤ ਮਾਰੇ ਹੋ। ਆਈ ਪੰਜਾਬੀ ਆ ਨਾ।
ਇਹਨਾਂ ਨੂੰ ਵੀ ਬਿਠਾ ਲਓ ਵਿੱਚ। ਬਹਿਣਾ ਤੁਸੀਂ ਵੀ? ਆਪਨੇ ਬੈਠਣਾ ਹੈ? बैठ जाओ साइड से।
ਇੰਦਰ, ਉਹ ਨਾ ਸਾਈਡ ਤੇ ਖੜਦੇ, ਮੈਂ ਕਿਹਾ ਐਵੇਂ ਜੇ ਕੋਈ ਡਿੱਗ ਗਿਆ ਤੇ।
ਹਾਂ, ਨਹੀਂ ਬੇਟੇ, ਆਪ ਸਾਈਡ ਸੇ ਬੈਠ ਜਾਓ, ਇਧਰ ਸੇ ਬੈਠਣਾ।
ਇੱਧਰ ਇੱਥੇ ਬਹਿ ਜਾਓ, ਪਰ ਖੜਨ ਚ ਮੈਂ ਕਿਹਾ
ਉਹਨਾਂ ਦਾ ਵੀ ਦਿਲ ਕਰਦਾ ਨਾਲ ਖੇਡਣ ਨੂੰ ਨਾ।
ਇੱਥੇ ਬਹਿ ਜਾਓ। ਉਹ ਉਹਨੂੰ ਕੁੜੀ
ਅਮਰਤ, ਥੋੜਾ ਜਿਹਾ ਸਾਈਡ ਤੇ ਹੋ ਜਾ ਪੁੱਤੂ, ਬਿਠਾ ਲਓ ਉਹਨਾਂ ਨੂੰ ਵੀ। ਲਓ ਜੀ, ਬੈਠ ਜਾਓ, ਬੈਠ ਜਾਓ, ਬੈਠ। ਨਹੀਂ ਬੇਟਾ, ਤੁਸੀਂ ਇੱਧਰ, ਹਾਂ, ਤੁਸੀਂ ਤੁਸੀਂ ਇੱਧਰ ਬੈਠ ਜਾਓ, ਬੈਠ ਜਾਓ, ਬੈਠ ਜਾਓ।
ਉਹਦੀ ਬੱਸ ਬੱਸ ਹੋ ਗਈ ਆ, ਉਹ ਕੁੜੀ ਦੀ ਬੱਸ ਬੱਸ ਹੋ ਗਈ ਆ। ਆਪ ਆਪ ਇਹ ਅਮਰ ਐਨੂੰ ਐਨੂੰ ਕਰ ਲਾ।
ਚਲੋ ਚਲੋ, ਵੈਰੀ ਗੁੱਡ। ਚਲੋ ਹੁਣ ਹੁਣ ਇੱਕ ਹੂਟੇ ਵੀ ਲਾਓ ਆਪ ਆਪ
ਚੱਲ ਹੁਣ ਬਹਿ ਜਾਓ। ਹੁਣ ਸਾਨੂੰ ਦਓ ਨਾ ਇੱਕ ਵਾਰੀ।
ਕੌਣ ਦਊਗਾ?
ਆਪੇ ਆਪੇ ਜ਼ੋਰ ਲਾਓ ਨਾ ਤਾਜਵੀਰ, ਜ਼ੋਰ ਲਾਓ।
ਤਾਜਰ ਜ਼ੋਰ ਲਾ।
ਵਾਓ, ਕਿੰਨੇ ਜਾਣੇ ਆ? ਕਿੰਨੇ ਜਾਣੇ ਬੈਠੇ? ਚਾਰ, ਸੱਤ ਜਾਣੇ ਬੈਠੇ ਆ ਤੁਸੀਂ। ਹਾਂ,
ਆਵੇ ਆ ਮੁੰਡਾ ਦਊਗਾ ਪਾਣੀ। ਤਾਜਵੀਰ, ਤੂੰ ਡਿੱਗ ਜਾ।
ਲਓ ਮੈਂ ਦਵਾਂ। ਬੈਠ ਜਾਓ ਬੇਟੇ, ਆਪ ਵੀ ਬੈਠ ਜਾਓ,
ਇੱਥੇ ਬਹਿ ਤੇ ਤੇਰਾ ਪਟਾਕਾ ਪੈ ਰਿਹਾ। ਆ ਨੀ ਤੇਰਾ ਪਟਾਕਾ ਪੈ ਜਾਣਾ।
ਬੈਠ ਜਾਓ, ਬੈਠ ਜਾਓ।
ਪਿੱਛੇ ਹੋ।
ਹਾਂ, ਆਹੋ, ਉਹ ਖੜਾ ਹੋ ਕੇ। ਹਾਂ, ਵੈਰੀ ਗੁੱਡ,
ਐਨਕ ਕਿਹਦੀ ਤੇ
ਵੈਰੀ ਗੁੱਡ। आपको मजा आ रहा ना? आपको मजा आ रहा? ਪਤਾ ਲੱਗਦਾ ਪੰਜਾਬੀ ਪਾਕਿਸਤਾਨੀ ਇਕੱਠੇ ਹੋਏ ਆ।
ਜਸਪ੍ਰੀਤ ਬਾਬੇ ਨੇ ਲੜੀ ਆ।
ਹਾਏ, ਅਮਰਤ ਦੀ ਐਨਕ, ਅਮਰਤ ਦੀ ਐਨਕ।
ਕੋਈ ਨਹੀਂ, ਰਹਿਣ ਰਹਿਣ ਦੋ।
ਮੈਂ ਕਿਹਾ ਇੰਡੀਆ ਇੰਡੀਆ ਪਾਕਿਸਤਾਨ ਦੀ ਤੇ ਜੰਗ ਲੱਗੀ ਹੈ ਤੇ ਇੱਧਰ ਸਾਡੇ ਬੱਚੇ ਇੰਡੀਆ ਪਾਕਿਸਤਾਨੀ ਇਕੱਠੇ ਹੋ ਕੇ ਖੇਡਦੇ ਪਏ ਆ, ਹਨਾ? ਕਿੱਡਾ ਵਧੀਆ।
ਉਹਦੇ ਲੋਕੀ ਲੜ ਲੜ ਮਰੀ ਜਾਂਦੇ।
ਆ ਉੱਥੇ ਐਵੇਂ ਲੜ ਲੜ ਮਰੀ ਜਾਂਦੇ ਲੋਕੀ।
ਆਂਟੀ, ਐਨਕ ਨਾ ਦੇ ਦੇ।
ਸਹੀ ਗੱਲ ਆ। ਹੋਰ ਹੋਰ ਨਾਲ ਹੀ ਇਕੱਠੀ ਕਰਕੇ ਐਨਕ ਲੈ ਜੇ ਕਚਰੇ ਵਿੱਚ। ਵਾਓ, ਬਹੁਤ ਵਧੀਆ ਫਨ, ਬਹੁਤ ਵਧੀਆ ਫਨ ਹੋ ਰਿਹਾ। ਹਾਏ, ਵਿਰਾਜ ਕਿੱਥੇ ਦਿਸਦਾ ਹੀ ਨਹੀਂ ਵਿੱਚ। ਵਿਰਾਜ ਦਾ ਪੈਰ ਥੱਲੇ ਨਿਕਲਿਆ ਪਿਆ, ਪਰ ਵਿਰਾਜ ਦਾ ਪੈਰ
ਚਲੋ ਬਸ ਕਰੋ, ਟੁੱਟ ਵੀ ਨਾ ਜਾਵੇ, ਮੈਨੂੰ ਡਰ ਲੱਗ।
ਨਹੀਂ ਟੁੱਟਦੀ।
ਵਿਰਾਜ ਦਾ ਪੈਰ ਵਿੱਚ ਬਾਹਰ ਨਿਕਲਿਆ ਪਿਆ ਹੈ।
ਵਿਰਾਜ ਦਾ ਪੈਰ ਨਿਕਲਿਆ, ਰੁਕ ਜੀਏ।
ਆਹੋ, ਆ ਬੇਟੇ, ਰੁਕ ਜਾਓ, ਰੁਕ ਜਾਓ, ਅਭੀ ਰੁਕ ਜਾਓ ਥੋੜਾ।
ਰੁਕ ਜਾ, ਰੁਕ ਜਾ, ਰੁਕ ਜਾ।
ਸਲੋ ਕਰਨਾ, ਸਲੋ ਕਰ ਦੋ, ਸਲੋ ਕਰ।
ਸਲੋ ਕਰ ਦੋ, ਸਲੋ ਕਰ ਦੋ।
ਬਸ ਠੀਕ ਹੈ। ਤੁਹਾਨੂੰ ਚੱਕਰ ਨਹੀਂ ਆਉਂਦੇ?
ਹਾਂ, ਸਲੋ ਕਰ ਦੋ। ਹੁਣ ਐਨਕ ਧਿਆਨ ਨਾਲ, ਐਨਕ ਧਿਆਨ ਨਾਲ ਚੱਕਣੀ ਆ, ਹੋਰ ਨਾ
ਮੈਨੂੰ ਤੇ ਆਉਂਦੇ। ਮੈਂ ਉਹਨੂੰ ਕੀ ਐਨਕ ਵੀ ਲੈ ਜਾ ਚੱਕ ਕੇ, ਇਹਦੀ ਵੀ ਲੋੜ ਨਹੀਂ।
ਤੇ ਕਮਰ ਤੇ ਵੇਖੂਗੀ ਕਿਵੇਂ।
ਕਹੂਗੀ ਖੜ ਜਾਵੇ, ਭੱਜ ਕੇ ਡਸਟ।
ਹੌਲੀ ਹੌਲੀ। ਚਲੋ ਨਿਕੋ, ਨਿਕਲੋ, ਮੈਂ ਤੁਹਾਡੀ ਗਿਣਤੀ ਕਰਾਂ। ਪੂਰੇ ਆ?
ਹਾਏ, ਮੁੰਡਾ ਤਾਂ ਸਹਿਮਿਆ ਪਿਆ ਸੀਗਾ।
ਨਹੀਂ, ਨਿਆਣੇ ਸਿਆਣੇ ਸਾਰੇ ਰਲੇ ਬੈਠੇ ਆ, ਹਨਾ? ਨਹੀਂ, ਹੱਥ ਖੜਾ ਕਰਕੇ ਦੱਸੋ ਵੀ ਕਿਹਨੂੰ ਕਿਹਨੂੰ ਜ਼ਿਆਦਾ ਮਜ਼ਾ ਆਇਆ?
ਮੈਨੂੰ।
ਸਾਰਿਆਂ ਨੂੰ ਹੀ ਮਜ਼ਾ ਆਇਆ।
ਸਾਰਿਆਂ ਨੂੰ। ਆਪਕੋ ਆਪਕੋ ਬੇਟੇ, ਆਪਕੋ ਮਜ਼ਾ ਆਇਆ? ਮਜ਼ਾ ਆਇਆ? Thank you.
ਆਪਣੀਆਂ ਅੱਖਾਂ ਲਾ ਪਹਿਲਾਂ ਤੇ।
ਚਲੋ ਬਸ ਕਰੋ ਜਸਪ੍ਰੀਤ, ਬਸ ਕਰੋ।
ਹਾਏ,
ਹੈਂ, ਹਾਂ, ਪਿੱਛੇ ਹੋ ਜਾਓ ਬੇਟੇ।
ਹੁਣ ਆਪਾਂ ਇਹਨੂੰ
ਹੁਣ ਉਹ ਦੋਨੇ ਭੈਣ ਭਰਾ ਲੈ ਰਹੇ ਹੂਟੇ, ਤਿੰਨੇ ਭੈਣ ਭਰਾ ਲੈ ਰਹੇ ਉਹ।
ਠੀਕ ਹੋ ਗਿਆ, ਬਹਿ ਜਾ, ਤੇਰਾ ਪਟਾਕਾ ਪੈ ਜਾਣਾ।
ਉਧਰ ਉਧਰ ਨੇੜੇ ਨਾ ਜਾਓ।
ਇਹ ਬੈਠਾ, ਇਹ ਨਾ ਪਹਿਲਾਂ ਤੇ ਬਾਹਰ ਨੂੰ ਨਿਕਲ ਗਿਆ।
Video on.
ਜੋਤ ਆਂਦੀ ਤਾਜਵੇ ਠੀਕ ਹੋ ਗਈ, ਬਹਿ ਜਾ।
ਓਏ
ਝੂਟੇ ਤੋਂ ਊਟੇ ਵੀ ਨਹੀਂ ਲਏ ਜਾਂਦੇ।
ਹਾਈ, ਕੁਜੀ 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 ਓਏ,
ਹਾਂ, ਕੁਚ ਮੁਚ ਮੁਚ, ਭੂਈ ਕੀ ਕਹਿੰਦੀ?
ਆਂਟੀ ਉਹ
ਚੀ ਚੀ।
ਨਿੱਕੀ ਜਿਹੀ ਭੂਈ, ਕੁਚ ਮੁਚ ਮੁਚ।
ਬੈਠੀ ਹੋਈ। ਚੁੱਪ ਕਰ।
ਚਲੋ ਬੋਲੋ।
ਆਪ ਹੀ ਬੈਠ ਜਾ।
ਸਾਰੇ ਜਾਣੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ।
Thank you, bye bye.
Thank you, bye bye.
ਮੈਂ ਕਿਹਾ ਵੀ ਬਾਹਲਾ ਜ਼ੋਰ ਲੱਗ ਜਾ।
Aunty, aunty, ਕਿੰਨਾ ਕੁ ਹੋਊਗਾ weight?
Oh my God!
Quintal ਹੋਈ ਗਿਆ ਹੁਣ।
Help!
ਆਪਦਾ ਟੱਬਰ ਦੀ ਭਰ ਕੇ ਬਹਿ ਗਏ।
Help!
ਕਿੱਥੋਂ ਲੈਣੇ?
ਵੇਖਿਓ।
ਪਿੱਛੇ ਨਹੀਂ ਰਹਿ ਜਾਣਾ, ਪਿੱਛੇ ਤਾਂ ਭਾਬੀ ਆ।
ਹਾਏ, ਆਂਟੀ ਪਿੱਛੇ ਨਹੀਂ ਦੇਣੇ। ਕਿਉਂ, ਭਾਬੀ ਨੂੰ ਕਾਹਤੋਂ ਨਹੀਂ ਦੇਣੇ? ਆਂਟੀ, ਇੱਥੋਂ ਜ਼ਿਆਦਾ ਜ਼ੋਰ ਲੱਗਦਾ, ਇੱਥੋਂ ਘੱਟ ਲੱਗਦਾ।
ਹਾਂ, ਇੱਥੋਂ ਘੱਟ ਲੱਗਦਾ।
ਬੁਲਾ ਦੋ ਨਾ ਉਹਨੂੰ ਸਗੋਂ ਦੀ ਤੁਸੀਂ।
आपका भाई है वो? ਤੇ ਫਿਰ
हमसे नहीं, हमसे नहीं ले रहे, हमसे नहीं हो रहे। ਬਾਏ।
ਕਿੰਨਾ ਮਜ਼ਾ ਆ ਰਿਹਾ ਸਾਰੇ ਜਾਣੇ ਇਕੱਠੇ ਹੋ ਕੇ। ਹੂੰ
ਤੁਸੀਂ ਮੈਨੂੰ ਹਸਾ।
ਨਾਲੇ ਆਪਣੀ ਗਰਮੀ।
ਨਹੀਂ, ਵਿੱਚ ਹਵਾ ਲੱਗਦੀ ਆ ਨਾ ਬੈਠਿਆਂ ਨੂੰ?
ਉਹ ਤੇ ਮਰਦੀ।
ਅੰਮ੍ਰਿਤ, ਹਵਾ ਲੱਗਦੀ ਵਿੱਚ ਬੇਟੇ?
ਹਾਂਜੀ, ਬਹੁਤ ਲੱਗ।
ਓਕੇ।
ਹੁਣ ਤਾਂ ਨਹੀਂ ਗਰਮੀ ਲੱਗਦੀ?
ਬਿਲਕੁਲ ਨਹੀਂ।
ਆਪਾਂ ਸਾਰੇ ਟੋਕਰੇ 'ਚ ਵੜ ਗਏ।
ਨਾ, ਦਾਦੀ ਮੰਮਾ ਨੂੰ ਗਰਮੀ ਆ ਜਾਣੀ ਆ ਹੂਟੇ ਦਿੰਦਿਆਂ ਨੂੰ।
ਕੋਈ ਨਹੀਂ, ਫਿਰ ਕੀ, ਪਸੀਨਾ ਆ ਹੀ ਜਾਊਗਾ ਮਾੜਾ ਮੋਟਾ।
ਕੀ ਹੋਇਆ? ਦੱਸੀ, ਭਾਬੀ ਵੀ ਨਹੀਂ ਆਏ।